ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਜਿਹੜੇ ਸੂਟ ਦੀ cutting ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਸੂਟ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਜਿਹੜੀ ਛੋਟੇ ਚਾਕਾਂ ਵਾਲੀ ਕੁੜਤੀ ਹੁੰਦੀ ਹੈ ਨਾ, ਉਹਦੀ ਆਪਾਂ ਤੁਹਾਨੂੰ cutting ਕਰਨਾ ਦੱਸਾਂਗੇ ਕਿ ਉਹਦੇ ਚਾਕ ਜਿਹੜੇ ਹੈਗੇ ਨੇ ਆਪਾਂ ਕਿਸ ਤਰੀਕੇ ਨਾਲ ਕਿੰਨੇ ਇੰਚ ਤੇ ਰੱਖ ਸਕਦੇ ਆ, ਠੀਕ ਆ। ਤੇ ਉਹ ਜਿਹੜੀ ਕੁੜਤੀ ਹੁੰਦੀ ਹੈ ਨਾ, ਉਹਦੇ ਵਿੱਚ ਥੋੜੀ ਜਿਹੀ ਆਪਾਂ ਨੂੰ ਖੁੱਲੀ ਰੱਖਣੀ ਪੈਂਦੀ ਹੁੰਦੀ ਆ, ਕਿਉਂਕਿ ਦੇਖੋ ਆਮ ਕੁੜਤੀ ਦੇ ਵਿੱਚ ਜਿਹੜੇ ਚਾਕ ਹੁੰਦੇ ਨੇ ਆਪਣੇ ਇੱਥੇ ਹਿੱਪ ਤੱਕ ਹੁੰਦੇ ਨੇਗੇ, ਹਨਾ। ਉੱਥੇ ਆਪਾਂ ਪ੍ਰੋਪਰ ਫਿਟਿੰਗ ਦੇ ਵਿੱਚ ਵੀ ਰੱਖ ਲਵਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ ਹੈਗਾ, ਪਰ ਜਦੋਂ ਇਹ ਫਿਟ ਆਪਣੀ ਹਿੱਪ ਲਾਈਨ ਤੋਂ ਨੀਚੇ ਚਲੇ ਜਾਣਗੇ ਨਾ ਚਾਕ, ਉੱਥੇ ਫਿਰ ਆਪਾਂ ਨੂੰ ਕੁੜਤੀ ਦੇ ਵਿੱਚ ਜਿਹੜੀ ਹੈਗੀ ਥੋੜੀ ਜਿਹੀ ਲੂਜ਼ਿੰਗ ਦੇਣੀ ਪੈਣੀ ਹੈ, ਨਹੀਂ ਤਾਂ ਫਿਰ ਜਿਹੜੀ ਹੈਗੀ ਜਦੋਂ ਆਪਾਂ ਤੁਰਾਂਗੇ ਨਾ ਫਿਰ ਆਪਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਹੈਗੀ, ਹਨਾ। ਇਸ ਲਈ ਹੁਣ ਮੈਂ ਤੁਹਾਨੂੰ ਅੱਜ ਦੀ cutting ਦੇ ਵਿੱਚ ਦੱਸੂੰਗੀ ਵੀ ਆਪਾਂ ਚਾਕ ਜਿਹੜੇ ਹੈਗੇ ਨੇਗੇ ਉਹ ਕਿੰਨੇ ਇੰਚ ਤੇ ਰੱਖ ਕੇ ਆਪਣੀ ਕੁੜਤੀ ਜਿਹੜੀ ਹੈਗੀ ਉਹ ਵਧੀਆ ਬਣ ਜੂਗੀ ਛੋਟੇ ਚਾਕਾਂ ਵਾਲੀ, ਠੀਕ ਹੈ ਜੀ। ਚਲੋ ਤੁਸੀਂ cutting ਦੇਖ ਲਓ ਵੀ ਆਪਾਂ ਕਿੰਨੇ ਇੰਚ ਤੇ ਚਾਕ ਰੱਖਣੇ ਆ ਔਰ ਕਿਵੇਂ ਕਿਵੇਂ ਇਹਦੀ cutting ਕਰਨੀ ਆ, ਕਿਵੇਂ ਕਿਵੇਂ ਆਪਾਂ ਥੋੜੀ ਥੋੜੀ ਲੂਜ਼ਿੰਗ ਦੇਣੀ ਆ ਇਹਦੇ ਵਿੱਚ, ਠੀਕ ਹੈ ਜੀ। ਹੁਣ ਦੇਖੋ ਜਿਵੇਂ ਆਪਾਂ ਛੋਟੇ ਚਾਕਾਂ ਵਾਲੀ ਕੁੜਤੀ ਦੀ cutting ਕਰਨੀ ਆ ਤਾਂ ਆਪਾਂ ਕੱਪੜਾ ਜਿਹੜਾ ਹੈਗਾ ਉਹ ਕਿਵੇਂ ਉਤਾਰਨਾ, ਪਹਿਲਾਂ ਤਾਂ ਤੁਸੀਂ ਉਹ ਸਮਝ ਲਓ, ਠੀਕ ਹੈ ਜੀ। ਹੁਣ ਜਿਵੇਂ ਮੇਰਾ ਘੇਰਾ ਜਿਹੜਾ ਹੈਗਾ ਉਹ ਬਾਈ ਇੰਚ ਆਊਗਾ, ਠੀਕ ਹੈ। ਬਾਈ ਇੰਚ ਦੇ ਹਿਸਾਬ ਨਾਲ ਮੈਂ ਤਿੰਨ ਇੰਚ ਵੱਧ ਰੱਖ ਕੇ ਮੈਂ ਪੱਚੀ ਤੇ cutting ਕਰਨੀ ਸੀਗੀ, ਹਨਾ। ਜਿਵੇਂ ਹੁਣ ਜੇ ਮੇਰਾ ਘੇਰਾ ਬਾਈ ਇੰਚ ਹੁੰਦਾ ਤਾਂ ਮੈਂ ਪੱਚੀ ਤੇ cutting ਕਰਨੀ ਸੀ, ਠੀਕ ਹੈ। ਇਹ ਇੱਥੇ ਮੇਰਾ ਨਿਸ਼ਾਨ ਆਉਣਾ ਸੀ, ਪਰ ਆਪਾਂ ਇਹ ਕੁੜਤੀ ਦੇ ਵਿੱਚ ਜਿਹੜਾ ਹੈਗਾ ਆਪਾਂ ਵੱਧ ਲਵਾਂਗੇ, ਠੀਕ ਹੈ। ਹੁਣ ਦੇਖੋ ਮੈਂ ਵੱਧ ਕਿੰਨਾ ਲਿਆਗਾ, ਮੈਂ ਢਾਈ ਇੰਚ ਜਿਹੜਾ ਢਾਈ ਤਿੰਨ ਇੰਚ ਤੁਸੀਂ ਜਿਹੜਾ ਹੈਗਾ ਉਹ ਵੱਧ ਲੈ ਸਕਦੇ ਹੋ, ਠੀਕ ਹੈ। ਬਸ ਤੁਸੀਂ ਆਪਣੇ ਸਾਈਡ ਤੋਂ ਬਾਹਾਂ ਦਾ ਕੱਪੜਾ ਵੀ ਦੇਖਣਾ ਹੁੰਦਾ ਵੀ ਆਪਣੇ ਬਾਹਾਂ ਦਾ ਜਿਹੜਾ ਕੱਪੜਾ ਹੈਗਾ ਜੇ ਜੋੜ ਵੀ ਪੈਣਾ ਹੋਵੇ ਤਾਂ ਆਪਣਾ ਉੱਤਰ ਜਾਵੇ ਉਸ ਹਿਸਾਬ ਨਾਲ, ਠੀਕ ਹੈ। ਹੁਣ ਮੈਂ ਦੇਖੋ ਢਾਈ ਇੰਚ ਜਿਹੜਾ ਹੈਗਾ ਇਹਦੇ ਵਿੱਚ ਜ਼ਿਆਦਾ ਲੈ ਲਿਆ, ਉੱਦਾਂ ਮੇਰੀ ਨਿਸ਼ਾਨੀ ਇੱਥੇ ਆਉਣੀ ਸੀ ਸਾਢੇ ਬਾਰਾਂ ਤੇ, ਠੀਕ ਹੈ। ਹੁਣ ਮੇਰੀ ਜਿਹੜੀ ਨਿਸ਼ਾਨੀ ਆ ਰਹੀ ਹੈ ਉਹ ਆ ਰਹੀ ਹੈ ਜੀ ਪੰਦਰਾਂ ਇੰਚ ਤੇ, ਠੀਕ ਹੈ। ਮੈਂ ਇੰਨਾ ਵੱਧ ਰੱਖ ਲਿਆ, ਇਹਦੇ ਵਿੱਚ ਆਪਾਂ ਨੂੰ ਵੱਧ ਰੱਖਣਾ ਹੀ ਪੈਣਾ ਕਿਉਂਕਿ ਆਪਾਂ ਇਹਦੀ ਨਿਸ਼ਾਨੀ ਬਿਲਕੁਲ ਹਿੱਪ ਤੇ ਨਹੀਂ ਲਾਉਣੀ, ਆਪਾਂ ਨੀਚੇ ਲਗਾਉਣੀ ਹੈ, ਠੀਕ ਹੈ। ਇਹ ਮੇਰਾ ਫਰੰਟ ਸਾਈਡ ਹੈਗੀ, ਇਹਦੇ ਉੱਪਰ ਨਾ ਮਿਰਰ ਲੱਗੇ ਹੋਏ ਨੇ, ਇਸ ਲਈ ਮੈਂ ਇਹਨੂੰ ਸਿੱਧਾ ਪਾਸਾ ਕਰਕੇ ਹੀ ਰੱਖੂੰਗੀ, ਠੀਕ ਹੈ। ਕੱਪੜਾ ਮੈਂ ਹੁਣ ਤੁਹਾਨੂੰ ਦੱਸਤਾ, ਮੈਂ ਢਾਈ ਤਿੰਨ ਇੰਚ ਜਿਹੜਾ ਹੈਗਾ ਉਹ ਵੱਧ ਉਤਾਰਿਆ, ਠੀਕ ਹੈ। ਇਹ ਮੇਰਾ ਨੀਚੇ ਵਾਲੀ ਸਾਈਡ ਹੈ ਤੇ ਇਹ ਮੇਰੀ ਜਿਹੜੀ ਹੈਗੀ ਆ ਫਰੰਟ ਵਾਲੀ ਸਾਈਡ ਹੈ, ਠੀਕ ਹੈ ਜੀ। ਹੁਣ ਦੇਖੋ ਜਿਵੇਂ ਹੁਣ ਮੇਰਾ ਫਰੰਟ ਵਾਲੇ ਪੱਲੇ 'ਚ ਉਤਰਿਆਗਾ ਕੱਪੜਾ, ਹਨਾ, ਮੈਂ ਇਹਦਾ ਸੈਂਟਰ ਕੀਤਾ ਸੀ ਕਿਉਂਕਿ ਮੇਰੀ ਕਢਾਈ ਜਿਹੜੀ ਹੈਗੀ ਉਹ ਸੈਂਟਰ ਦੇ ਵਿੱਚ ਸੀ। ਬਸ ਤੁਸੀਂ ਇੰਨਾ ਕੁ ਧਿਆਨ ਰੱਖਿਓ ਵੀ ਤੁਹਾਡੇ ਕੋਲੇ ਕੱਪੜਾ ਜਿਹੜਾ ਹੈਗਾ ਉਹ ਬਚ ਰਹੇ ਬਾਹਾਂ ਦੇ ਵਿੱਚ ਜੋੜ ਪਾਉਣ ਵਾਸਤੇ, ਠੀਕ ਹੈ। ਕਿਉਂਕਿ ਆਪਾਂ ਹੁਣ ਦੇਖੋ ਤਿੰਨ ਢਾਈ ਇੰਚ ਜਿਹੜਾ ਹੈਗਾ ਵੱਧ ਉਤਾਰ ਲਿਆ ਨਾਰਮਲ ਘੇਰੇ ਨਾਲੋਂ ਆਪਾਂ, ਬਸ ਤੁਹਾਡੇ ਕੋਲੇ ਕੱਪੜਾ ਬਚ ਰਹੇ ਆ ਤੁਹਾਡੀਆਂ ਬਾਹਾਂ ਦੇ ਵਿੱਚ ਜੋੜ ਪਾਉਣ ਵਾਸਤੇ, ਠੀਕ ਹੈ ਜੀ। ਇਹਦੀ ਮੈਂ ਸਿੱਧੀ ਤਰ੍ਹਾਂ ਹੀ cutting ਕਰੂੰਗੀ ਕਿਉਂਕਿ ਇਹਦੇ ਵਿੱਚ ਸ਼ੀਸ਼ੇ ਲੱਗੇ ਹੋਏ ਆ, ਮੈਂ ਪੁੱਠੀ ਸਾਈਡ ਜਿਹੜੀ ਹੈਗੀ ਉਹ ਫੋਲਡ ਨਹੀਂ ਕੀਤੀ ਹੈਗੀ ਕੁੜਤੀ। ਤੇ ਇਹ ਆਪਣਾ ਫਰੰਟ ਪੱਲਾ ਹੋ ਗਿਆ। ਦੇਖੋ ਇਹ ਕੁੜਤੀ ਦੀ cutting ਵੇਲੇ ਆਪਾਂ ਨੂੰ ਕਿਹੜੀਆਂ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਇੱਕ ਤਾਂ ਜਿਹੜੀ ਇਹ ਕੁੜਤੀ ਹੁੰਦੀ ਹੈਗੀ ਇਹ ਜ਼ਿਆਦਾਤਰ ਜਿਹੜੀ ਹੈਗੀ ਆ ਵਿਦਆਊਟ ਦੁਪੱਟਾ ਹੀ ਵੇਅਰ ਕਰਦੇ ਨੇ ਲੋਕੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਗਲਾ ਜਿਹੜਾ ਹੈਗਾ ਉਹ ਛੋਟਾ ਹੀ ਰੱਖਣਾਗਾ, ਠੀਕ ਹੈ। ਤੁਸੀਂ ਵੀ ਸ਼ੇਪ ਨੈਕ ਵੀ ਬਣਾ ਸਕਦੇ ਹੋ, ਇਹਦੇ ਵਿੱਚ ਬੋਟ ਨੈਕ ਵੀ ਬਣਾ ਸਕਦੇ ਹੋ, ਮਤਲਬ ਕਿ ਇਹਨੂੰ ਜ਼ਿਆਦਾਤਰ ਜਿਹੜਾ ਹੈਗਾ ਉਹ ਬਿਨਾਂ ਚੁੰਨੀ ਤੋਂ ਹੀ ਲੈਂਦੇ ਨੇ, ਬਾਕੀ ਤੁਹਾਡੀ ਚੋਇਸ ਹੈ ਜਿਵੇਂ ਵੀ ਤੁਸੀਂ ਰੱਖਣਾ ਚਾਹੋ, ਠੀਕ ਹੈ।
ਤੇ ਮੈਂ ਹੁਣ ਇਹਦਾ ਗਲਾ ਜਿਹੜਾ ਹੈਗਾ ਬਿਲਕੁਲ ਛੋਟਾ ਹੀ ਕਰੂੰਗੀ, ਠੀਕ ਹੈ। ਇਹ ਥੋੜੀ ਜਿਹੀ ਗੁਲਾਈ ਦੇਵਾਂਗੀ, ਬਸ ਚਾਰ ਪੰਜ ਇੰਚ ਦਾ ਹੀ ਗਲਾ ਰੱਖੂੰਗੀ ਇਹਦਾ। ਤੇ ਇਸੇ ਲਈ ਮੈਂ ਇਹਦਾ ਤੀਰਾ ਲਵਾਂਗੀ ਜੀ ਸਾਢੇ ਸੱਤ, ਠੀਕ ਹੈ। ਤੀਰਾ ਰੱਖੂੰਗੀ ਮੈਂ ਸਾਢੇ ਸੱਤ, ਕਿਉਂਕਿ ਜਦੋਂ ਆਪਾਂ ਨੈਕ ਛੋਟਾ ਰੱਖਣਾ ਹੁੰਦਾ ਫਿਰ ਆਪਾਂ ਨੂੰ ਤੀਰਾ ਜਿਹੜਾ ਹੈਗਾ ਉਹ ਵਧਾ ਕੇ ਰੱਖਣਾ ਪੈਂਦਾ, ਨਹੀਂ ਤਾਂ ਫਿਰ ਮੋਢਿਆਂ ਕੋਲੋਂ ਖਿੱਚ ਪੈਂਦੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਮੈਂ ਮੋਢਾ ਲਵਾਂਗੀ ਜੀ ਸਾਢੇ ਸੱਤ। ਜਦੋਂ ਆਪਾਂ ਤੀਰਾ ਵੱਧ ਰੱਖ ਲਿਆ ਫਿਰ ਉਸ ਤੋਂ ਬਾਅਦ ਆਪਾਂ ਨੂੰ ਮੋਢਾ ਵੀ ਜਿਹੜਾ ਹੈਗਾ ਉਹ ਵਧਾ ਕੇ ਰੱਖਣਾ ਪੈਣਾ, ਠੀਕ ਹੈ। ਨਹੀਂ ਤਾਂ ਫਿਰ ਮੋਢੇ ਦੀ ਗੁਲਾਈ ਨਹੀਂ ਪੈਂਦੀ ਹੁੰਦੀ ਏਦਾਂ, ਫਿਰ ਤੁਹਾਡੇ ਖਿੱਚ ਪਊਗੀ ਮੋਢਿਆਂ ਦੇ ਵਿੱਚ, ਠੀਕ ਹੈ। ਮੋਢਾ ਲੈ ਲਿਆ ਆਪਾਂ ਸਾਢੇ ਸੱਤ, ਠੀਕ ਹੈ। ਤੇ ਮੋਢੇ ਦੇ ਜਦੋਂ ਆਪਾਂ ਸਾਢੇ ਸੱਤ ਵਾਲਾ ਜਿਹੜਾ ਨਿਸ਼ਾਨ ਆ ਉੱਥੋਂ ਆਪਾਂ ਪਹਿਲਾਂ ਇੱਕ ਸਾਢੇ ਸੱਤ ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। ਤੇ ਇਹਨੂੰ ਘਟਾ ਕੇ ਆਪਾਂ ਅੱਧਾ ਇੰਚ ਫਿਰ ਸੱਤ ਤੇ ਕਰਾਂਗੇ। ਇਹ ਅੱਧਾ ਇੰਚ ਤੁਸੀਂ ਘਟਾਉਣਾ ਹੀ ਘਟਾਉਣਾ ਹਰੇਕ ਨਾਪ ਦੇ ਵਿੱਚ, ਠੀਕ ਹੈ। ਫਿਰ ਆਪਾਂ ਆਹ ਵਾਲੇ ਨਿਸ਼ਾਨ ਨੂੰ ਏਦਾਂ ਸਿੱਧਾ ਕਰ ਲਵਾਂਗੇ। ਸਾਢੇ ਸੱਤ ਵਾਲੇ ਨਿਸ਼ਾਨ ਨੂੰ ਸਾਢੇ ਸੱਤ ਵਾਲੇ ਨਾਲ ਸਿੱਧਾ ਕਰ ਲਿਆ ਆਪਾਂ, ਤੇ ਜਿਹੜਾ ਆਹ ਸੱਤ ਵਾਲਾ ਨਿਸ਼ਾਨ ਆ ਇਹਨੂੰ ਥੋੜਾ ਜਿਹਾ ਆਪਾਂ ਟੇਢਾ ਕਰ ਲਿਆ, ਠੀਕ ਹੈ। ਹਜੇ ਥੋੜਾ ਨੇੜੇ ਕਰ ਦੇ ਬੇਟੇ, ਹਾਂ। ਤੇ ਦੇਖੋ ਹੁਣ ਆ ਇਹਦੇ ਚ ਇੰਨਾ ਕੁ ਗੈਪ ਆ ਜਾਂਦਾ ਹੁੰਦਾ ਅੱਧੇ ਇੰਚ ਦਾ, ਇੱਥੋਂ ਹੀ ਆਪਣੀ ਗੁਲਾਈ ਪਊਗੀ, ਠੀਕ ਹੈ। ਤੇ ਹੁਣ ਦੇਖੋ ਆਪਾਂ ਫਿਟਿੰਗ ਦੇ ਨਿਸ਼ਾਨ ਤਾਂ ਸੇਮ ਹੀ ਲਗਾਉਣੇ ਨੇ ਜਿਸ ਤਰੀਕੇ ਨਾਲ ਆਪਾਂ ਲਗਾਉਣੇ ਆ। ਮੈਂ ਸਾਢੇ ਚੌਦਾਂ ਇੰਚ ਤੇ ਫਿਟਿੰਗ ਦਾ ਨਿਸ਼ਾਨ ਲਗਾਉਂਗੀ, ਠੀਕ ਹੈ। ਤੇ ਦੇਖੋ ਹੁਣ ਆਪਾਂ ਕੀ ਕਰਨਾ, ਚਾਕ ਜਿਹੜੇ ਹੈਗੇ ਨੇ ਉਹ ਆਪਾਂ ਅੱਗੇ ਤੋਂ ਅੱਗੇ ਮੈਂ ਆਪਾਂ ਕੀ ਕਰਦੇ ਆ, ਆਪਾਂ ਇੱਥੋਂ ਨਾਪਦੇ ਆ ਹਨਾ ਚਾਕ ਵੀ ਆਪਾਂ ਕਿੰਨੇ ਇੰਚ ਤੇ ਰੱਖਣੇ ਨੇ। ਜ਼ਿਆਦਾਤਰ ਲੋਕੀ ਪੰਦਰਾਂ ਤੇ ਰੱਖਦੇ ਆ, ਸਾਢੇ ਚੌਦਾਂ ਤੇ ਰੱਖਦੇ ਆ, ਪਰ ਆਪਾਂ ਇਹਦੇ ਵਿੱਚ ਏਦਾਂ ਨਹੀਂ ਕਰਨਾ ਹੈਗਾ, ਨਾ ਹੀ ਆਪਾਂ ਉੱਪਰੋਂ ਨਾਪਣੇ ਨੇ ਇਹਦੇ ਚਾਕ ਵੀ ਆਪਾਂ ਕਿੰਨੇ ਇੰਚ ਤੇ ਰੱਖਣੇ ਨੇ, ਇਹਦੇ ਆਪਾਂ ਨੀਚੋਂ ਨਾਪਾਂਗੇ ਨਾ ਚਾਕ, ਠੀਕ ਹੈ ਜੀ। ਹੁਣ ਮੰਨ ਲਓ ਜੇ ਤੁਹਾਡੀ ਸ਼ਰਟ ਦੀ ਲੰਬਾਈ ਹੈਗੀ ਆ ਚਾਲੀ ਇੰਚ, ਤਾਂ ਤੁਸੀਂ ਚਾਲੀ ਇੰਚ ਤੇ ਨਿਸ਼ਾਨ ਲਗਾ ਲਓ। ਹੁਣ ਜਿਵੇਂ ਮੈਂ ਬਿਆਲੀ ਇੰਚ ਸਲਵਾਰ ਇਹਦੀ ਕਮੀਜ਼ ਦੀ ਲੈਂਥ ਰੱਖੂੰਗੀ, ਠੀਕ ਹੈ। ਬਿਆਲੀ ਇੰਚ ਮੈਂ ਇੱਥੇ ਨਿਸ਼ਾਨ ਲਾ ਲਿਆ ਮੇਰਾ, ਠੀਕ ਹੈ। ਪਹਿਲਾਂ ਤੁਸੀਂ ਸ਼ਰਟ ਦੀ ਲੈਂਥ ਨਾਪਣੀ ਆ ਵੀ ਤੁਸੀਂ ਸ਼ਰਟ ਦੀ ਲੈਂਥ ਕਿੰਨੀ ਰੱਖਣੀ ਆ। ਹੁਣ ਮੇਰਾ ਬਿਆਲੀ ਇੰਚ ਤੇ ਨਿਸ਼ਾਨ ਆ ਗਿਆ, ਮੇਰੀ ਇਕਤਾਲੀ ਤਿਆਰ ਰਹਿ ਜੂਗੀ, ਠੀਕ ਹੈ। ਤੁਸੀਂ ਇੱਕ ਇੰਚ ਜਿਹੜਾ ਹੈਗਾ ਉਹ ਵੱਧ ਰੱਖਣਾ। ਜੇ ਮੰਨ ਲਓ ਮੈਂ ਬਿਆਲੀ ਤਿਆਰ ਰੱਖਣਾ ਹੁੰਦਾ ਨਾ, ਫਿਰ ਮੈਂ ਤਰਤਾਲੀ ਤੇ ਨਿਸ਼ਾਨ ਲਗਾਉਂਦੀ, ਠੀਕ ਆ। ਇਸੇ ਲਈ ਮੈਂ ਬਿਆਲੀ ਤੇ ਲਗਾ ਲਿਆ ਕਿਉਂਕਿ ਮੈਂ ਇਕਤਾਲੀ ਤਿਆਰ ਰੱਖਣੀ ਹੈ, ਠੀਕ ਹੈ। ਇੱਥੇ ਮੇਰੀ ਤਿਆਰ ਰਹਿ ਜੂਗੀ ਇਹ ਲੈਂਥ ਇਕਤਾਲੀ ਇੰਚ। ਹੁਣ ਆਪਾਂ ਚਾਕਾਂ ਦਾ ਨਿਸ਼ਾਨ ਦੇਖੋ ਕਿੱਥੋਂ ਲਗਾਉਣਾ, ਆਪਾਂ ਇਸ ਤਰੀਕੇ ਨਾਲ ਲਗਾਉਣਾ, ਠੀਕ ਹੈ, ਨੀਚੇ ਤੋਂ। ਤੁਸੀਂ ਰੱਖ ਸਕਦੇ ਹੋ ਦਸ ਇੰਚ ਤੇ ਵੀ ਰੱਖ ਸਕਦੇ ਹੋ, ਤੁਸੀਂ ਰੱਖਣਾ ਚਾਹੋ ਤਾਂ ਆਪਣੇ ਹਿਸਾਬ ਨਾਲ ਨੌ ਇੰਚ ਤੇ ਵੀ ਰੱਖ ਸਕਦੇ ਹੋਗੇ, ਠੀਕ ਹੈ। ਮੈਂ ਜਿਹੜਾ ਹੈਗਾ ਇਹਦਾ ਨੌ ਇੰਚ ਜਿਹੜੇ ਹੈਗੇ ਨੇ ਉਹ ਚਾਕ ਰੱਖੂੰਗੀ, ਕਿਉਂਕਿ ਇਹਦੇ ਚਾਕ ਜਿਹੜੇ ਹੈਗੇ ਨੇ ਬਿਲਕੁਲ ਛੋਟੇ ਹੀ ਹੁੰਦੇ ਨੇ, ਠੀਕ ਹੈ ਜੀ। ਮੈਂ ਇੱਥੇ ਨਿਸ਼ਾਨ ਲਗਾਉਂਗੀ ਨੌ ਇੰਚ ਤੇ। ਦੇਖੋ ਬਾਕੀ ਆਪਣੀ ਚੋਇਸ ਆ, ਤੁਸੀਂ ਥੋੜਾ ਜਿਹਾ ਵੱਧ ਘੱਟ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਤੁਸੀਂ ਦਸ ਇੰਚ ਤੇ ਵੀ ਰੱਖ ਸਕਦੇ ਹੋ, ਠੀਕ ਆ। ਬਸ ਇਹਦੇ ਚਾਕ ਜਿਹੜੇ ਹੈਗੇ ਨੇ ਉਹ ਇੰਨੇ ਕੁ ਰਹਿਣਗੇ। ਇਸੇ ਲਈ ਆਪਾਂ ਨੂੰ ਇਹਦੇ ਵਿੱਚ ਲੂਜ਼ਿੰਗ ਵੱਧ ਦੇਣੀ ਪੈਣੀ ਆ, ਕਿਉਂਕਿ ਦੇਖੋ ਜਦੋਂ ਹੁਣ ਆਪਣੀ ਕੁੜਤੀ ਇੱਥੇ ਤੱਕ ਬੰਦ ਹੋ ਗਈ ਨਾ, ਫਿਰ ਆਪਣੇ ਹੈਗਾ ਜਿਹੜਾ ਉਹ ਖਿੱਚ ਪਊਗੀ, ਮਤਲਬ ਆਪਾਂ ਨੂੰ ਤੁਰਨ ਫਿਰਨ ਵੇਲੇ ਜਿਹੜੀ ਹੈਗੀ ਪ੍ਰੋਬਲਮ ਹੋਊਗੀ। ਇਸ ਲਈ ਆਪਾਂ ਇਹਦੇ ਚ ਲੂਜ਼ਿੰਗ ਵੀ ਫਿਰ ਹਿੱਪ ਕੋਲੋਂ ਆਪਾਂ ਵੱਧ ਦੇ ਦਾਂਗੇ। ਹਿੱਪ ਦਾ ਨਿਸ਼ਾਨ ਤਾਂ ਦੇਖੋ ਇੱਥੇ ਰਹਿ ਗਿਆ ਨਾ, ਇਸ ਲਈ ਆਪਾਂ ਇੱਥੇ ਲੂਜ਼ਿੰਗ ਆਪਾਂ ਨੂੰ ਵੱਧ ਦੇਣੀ ਪੈਣੀ ਹੈ, ਠੀਕ ਹੈ ਜੀ।
ਇਸ ਲਈ ਜਦੋਂ ਵੀ ਤੁਸੀਂ ਕੁੜਤੀ ਦੀ cutting ਕਰਨੀ ਹੈ, ਤੁਸੀਂ ਨੀਚੇ ਤੋਂ ਪਹਿਲਾਂ ਆਪਣੀ ਲੈਂਥ ਰੱਖ ਲਓ, ਉਸ ਤੋਂ ਬਾਅਦ ਫਿਰ ਡਿਸਾਈਡ ਕਰੋ ਵੀ ਤੁਸੀਂ ਕਿੰਨੇ ਇੰਚ ਤੇ ਚਾਕ ਰੱਖਣੇ ਨੇ, ਠੀਕ ਹੈ। ਇਧਰੋਂ ਨਾ ਲਓ, ਇਧਰੋਂ ਤੁਹਾਨੂੰ ਹਿਸਾਬ ਨਹੀਂ ਆਉਣਾ ਹੈਗਾ ਫਿਰ, ਠੀਕ ਹੈ। ਤੇ ਦੇਖੋ ਹੁਣ ਆਪਣੇ ਫਿਟਿੰਗ ਦਾ ਨਿਸ਼ਾਨ ਆਊਗਾ ਜੀ ਵੀਹ ਇੰਚ ਤੇ, ਠੀਕ ਹੈ। ਇਹਨਾਂ ਦੀ ਫਿਟਿੰਗ ਹੈਗੀ ਆ ਵੀਹ ਇੰਚ, ਆਪਾਂ ਹਾਫ ਕਰਕੇ ਦਸ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਤੇ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਆ ਜੀ ਅਠਾਰਾਂ ਇੰਚ ਤੇ ਆਪਾਂ ਨੌਂ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਦੇਖੋ ਹੁਣ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਸੀ ਜੀ ਇੱਕੀ ਇੰਚ, ਠੀਕ ਹੈ। ਇੱਕੀ ਇੰਚ ਦੇ ਫਿਟਿੰਗ ਸੀਗੀ ਤਾਂ ਆਪਾਂ ਕੀ ਕਰਨਾ, ਆਪਾਂ ਤੇਈ ਜਾਂ ਚੌਵੀ ਇੰਚ ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। ਇਹ ਇਦਾਂ ਮੈਂ ਚੌਵੀ ਇੰਚ ਰੱਖੂੰਗੀ। ਤੁਸੀਂ ਜੇ ਥੋੜੀ ਜਿਹੀ ਫਿਟਿੰਗ 'ਚ ਕਰਨਾ ਚਾਹੁੰਦੇ ਹੋ ਤਾਂ ਥੋੜੀ ਤੁਸੀਂ ਅੱਧਾ ਇੰਚ ਘੱਟ ਵੀ ਕਰ ਸਕਦੇ ਹੋ, ਠੀਕ ਆ, ਉਹ ਤੁਹਾਡੀ ਪਸੰਦ ਹੈਗੀ। ਕਿਉਂਕਿ ਦੇਖੋ ਜਿਹੜੀ ਇਹ ਕੁੜਤੀ ਹੁੰਦੀ ਹੈ ਨਾ, ਇਹ ਨੀਚੋਂ ਏ ਲਾਈਨ ਸ਼ੇਪ ਦੇ ਵਿੱਚ ਹੀ ਜਾਊਗੀ, ਥੋੜਾ ਜਿਹਾ ਇਹਦਾ ਘੇਰਾ ਹੋਊਗਾ, ਠੀਕ ਆ, ਵੱਧ, ਇਸੇ ਲਈ ਆਪਾਂ ਚੌਵੀ ਇੰਚ ਤੇ ਲਗਾਵਾਂਗੇ। ਹੁਣ ਜਿਵੇਂ ਕਮਰ ਤੋਂ ਫਿਟਿੰਗ ਇਹਨਾਂ ਦੀ ਇੱਕੀ ਇੰਚ ਸੀ ਨਾ, ਮੈਂ ਆਪਾਂ ਤੇਈ ਵੀ ਰੱਖ ਸਕਦੇ ਆ, ਠੀਕ ਹੈ। ਆਪਾਂ ਅੱਧਾ ਇੰਚ ਘਟਾ ਕੇ ਲਗਾ ਲਵਾਂਗੇ, ਉਹ ਤੁਹਾਡੀ ਚੋਇਸ ਹੈ ਜੇ ਤੁਸੀਂ ਥੋੜੀ ਖੁੱਲੀ ਰੱਖਣੀ ਚਾਹੁੰਦੇ ਹੋ, ਕਿਉਂਕਿ ਇਹ ਥੋੜੀ ਜਿਹੀ ਖੁੱਲੀ ਹੀ ਹੋਊਗੀ, ਠੀਕ ਹੈ। ਤੇ ਹੁਣ ਮੈਂ ਤੇਈ ਇੰਚ ਤੇ ਨਿਸ਼ਾਨ ਲਗਾ ਲਿਆ, ਇੱਕੀ ਸੀ, ਮੈਂ ਦੋ ਇੰਚ ਜਿਹੜਾ ਹੈਗਾ ਉਹ ਵੱਧ ਲੈ ਲਿਆ, ਤੇਈ ਲੈ ਲਿਆ, ਠੀਕ ਹੈ ਜੀ। ਨਹੀਂ ਤਾਂ ਫਿਰ ਇਹ ਫਸੂਗੀ ਕੁੜਤੀ ਤੁਹਾਡੇ ਇੱਥੋਂ ਥਾਈਜ਼ ਕੋਲੋਂ ਜੇ ਤੁਸੀਂ ਵੱਧ ਨਹੀਂ ਰੱਖੋਗੇ। ਤੇ ਇਹ ਨਿਸ਼ਾਨ ਨੇ ਜਿਹੜੇ ਫਿਰ ਆਪਾਂ ਇਹਨਾਂ ਨੂੰ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇੱਕ ਨੀਚੇ, ਠੀਕ ਹੈ। ਇਸ ਤਰੀਕੇ ਨਾਲ ਤਿੰਨ ਇੰਚ ਆਹ ਵਾਲੇ ਨਿਸ਼ਾਨ ਤੋਂ ਆਪਾਂ ਤਿੰਨ ਇੰਚ ਨੀਚੇ ਨਿਸ਼ਾਨ ਲਗਾ ਲਿਆ ਇੱਕ, ਫਿਰ ਆਪਾਂ ਇੱਥੋਂ ਹੀ ਹਿੱਪ ਦਾ ਨਿਸ਼ਾਨ ਲਗਾਵਾਂਗੇ। ਬਾਕੀ ਕੁੜਤੀ ਸਾਡੀ ਸਾਰੀ ਫਿਟਿੰਗ ਦੇ ਵਿੱਚ ਹੀ ਬਣੂਗੀ, ਠੀਕ ਹੈ। ਬਸ ਇੱਥੋਂ ਥੋੜੀ ਖੁੱਲੀ ਹੋਊ ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਮੈਚ ਕਰ ਦੇਵਾਂਗੇ, ਠੀਕ ਹੈ। ਇਹਨੂੰ ਤੁਸੀਂ ਜਿੰਨਾ ਕੰਫਰਟੇਬਲ ਰੱਖੋਗੇ ਇਹ ਕੁੜਤੀ ਓਨੀ ਹੀ ਸੋਹਣੀ ਲੱਗੂਗੀ, ਠੀਕ ਹੈ ਜੀ। ਤੇ ਇਦਾਂ ਆਪਾਂ ਹਿੱਪ ਦਾ ਨਿਸ਼ਾਨ ਲਗਾ ਲਿਆ ਇੱਥੇ, ਬਸ ਜਿਹੜੇ ਇਹਦੇ ਆਹ ਚਾਕ ਹੈਗੇ ਨੇ ਬਸ ਇੰਨੇ ਕੁ ਰਹਿ ਗਏ, ਠੀਕ ਹੈ। ਤੇ ਇਦਾਂ ਆਪਾਂ ਇਹਨੂੰ ਇੱਥੋਂ ਸਿੱਧਾ ਕਰ ਦੇਵਾਂਗੇ, ਬਸ ਆਪਣੇ ਆਹ ਇੰਨੇ ਕੁ ਚਾਕ ਤਿਆਰ ਹੋ ਜਾਣਗੇ, ਠੀਕ ਹੈ। ਤੇ ਹੁਣ ਦੇਖੋ ਆਪਾਂ ਮੋਢੇ ਦੀ ਕਾਟ ਕਿਵੇਂ ਪਾਉਣੀ ਹੈਗੀ। ਇੱਥੋਂ ਆਪਾਂ ਪੌਣੇ ਇੰਚ ਤੇ ਨਿਸ਼ਾਨ ਲਗਾਉਣਾ, ਜਿਹੜਾ ਆਪਾਂ ਅੰਦਰ ਵਾਲੇ ਪਾਸੇ ਨਿਸ਼ਾਨ ਲਗਾਇਆ, ਠੀਕ ਆ। ਇੱਥੋਂ ਆਪਾਂ ਪੌਣੇ ਇੰਚ ਤੇ ਨਿਸ਼ਾਨ ਲਗਾਇਆ, ਠੀਕ ਹੈ। ਤੇ ਬੈਕ ਵਾਲੇ ਪੱਲੇ ਦੇ ਵਿੱਚ ਆਪਾਂ ਪੌਣੇ ਦੋ ਇੰਚ ਦਾ ਗੁਲਾਈ ਪਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਇਹਦਾ ਹਾਫ ਕਰ ਲਵਾਂਗੇ। ਆਪਣਾ ਮੋਢਾ ਸੀਗਾ ਸਾਢੇ ਸੱਤ ਤੇ ਆਪਾਂ ਪੌਣੇ ਚਾਰ ਤੇ ਇਹਦਾ ਹਾਫ ਕਰ ਲਵਾਂਗੇ ਇਦਾਂ, ਠੀਕ ਹੈ। ਤੇ ਇੱਥੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਹੈ ਜਿਹੜੀ ਇਹਦੇ ਨਾਲ ਮਿਲਾ ਦੇਵਾਂਗੇ ਇਹਨੂੰ। ਹਰਸ਼ ਦਿਖ ਰਿਹਾ?
ਠੀਕ ਹੈ। ਤੇ ਆਪਾਂ ਥੋੜਾ ਜਿਹਾ ਇੱਥੋਂ ਕੱਟ ਕਰ ਦਵਾਂਗੇ ਅੱਧਾ ਇੰਚ, ਤਾਂ ਕਿ ਆਪਣੇ ਇੱਥੇ ਗੋਜਾ ਜਿਹਾ ਨਾ ਪਵੇ, ਠੀਕ ਹੈ ਜੀ। ਤੇ ਜਿਹੜਾ ਆਹ ਨਿਸ਼ਾਨ ਹੈਗਾ ਇੱਥੋਂ ਆਪਾਂ ਇਸ ਤਰੀਕੇ ਨਾਲ ਐਂ ਕਰਕੇ ਟੇਢਾ ਜਿਹਾ ਮਿਲਾ ਦੇਵਾਂਗੇ ਇਹਨੂੰ, ਠੀਕ ਹੈ। ਥੋੜਾ ਚਾਕ ਦਾ ਕਲਰ ਵੀ ਸੇਮ ਹੈ ਨਾ, ਸੂਟ ਦਾ ਕਲਰ ਵੀ ਸੇਮ ਹੀ ਆ ਗਿਆ, ਤਾਂ ਕਰਕੇ ਥੋੜਾ ਪਤਾ ਨਹੀਂ ਲੱਗ ਰਿਹਾ। ਤੇ ਬਸ ਆਪਾਂ ਥੋੜਾ ਜਿਹਾ ਹੀ ਘਟਾਉਣਾ ਇੱਥੋਂ ਅੰਡਰ ਆਰਮਸ ਦੇ ਨੀਚੋਂ, ਠੀਕ ਹੈ। ਇਹਦੀ ਨਿਸ਼ਾਨੀ ਆਪਾਂ ਇਦਾਂ ਲਗਾਉਣੀ ਹੈ, ਠੀਕ ਹੈ। ਹੁਣ ਜਦੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਹੁੰਦੀ ਹੈ ਨਾ, ਫਿਰ ਆਪਾਂ ਇੱਥੋਂ ਨਹੀਂ ਦੇਣੀ ਹੁੰਦੀ ਹੈਗੀ, ਫਿਰ ਆਪਾਂ ਜਿਹੜਾ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਗਾਇਆ ਨਾ, ਇੱਥੋਂ ਦੇਣੀ ਹੁੰਦੀ ਹੈ, ਠੀਕ ਹੈ। ਨਹੀਂ ਤਾਂ ਫਿਰ ਜੇ ਤੁਸੀਂ ਇੱਥੋਂ ਦੇ ਦੋਗੇ ਨਾ ਨਿਸ਼ਾਨੀ ਇਦਾਂ ਲਗਾ ਕੇ, ਫਿਰ ਇੱਥੋਂ ਟਾਈਟ ਹੋ ਜੂਗੀ ਫਿਰ ਤੁਹਾਡੀ ਕੁੜਤੀ, ਠੀਕ ਹੈ, ਉੱਪਰੋਂ। ਤੇ ਬਸ ਆਪਾਂ ਗੋਜਾ ਜਿਹਾ ਕੱਢ ਕੇ ਇੱਥੋਂ ਆਪਾਂ ਨਿਸ਼ਾਨ ਲਗਾ ਦੇਣਾ, ਠੀਕ ਹੈ, ਫਿਟਿੰਗ ਦਾ, ਇਹ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਤੇ ਆਪਾਂ ਕੱਟ ਜ਼ਰੂਰ ਲਗਾਉਣੇ ਨੇ ਇਹਦੇ ਨਾਲ, ਫੇਰ ਨਾ ਆਪਣੇ ਕੱਟ ਨਾਲ ਕੱਟ ਮੈਚ ਕਰਕੇ ਆਪਣੀ ਕੁੜਤੀ ਦੀ ਜਿਹੜੀ ਫਿਟਿੰਗ ਹੈਗੀ ਆ ਉਹ ਵਧੀਆ ਆ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਮੂਰਲੇ ਪੱਲੇ ਦੇ ਵਿੱਚ ਜਿਹੜੀ ਹੈਗੀ ਆ ਉਹ ਕਾਟ ਪਾ ਲਵਾਂਗੇ ਅੱਧੇ ਇੰਚ ਦੀ। ਦੇਖੋ ਅੱਧੇ ਪੌਣੇ ਇੰਚ ਦੀ ਜੇ ਤੁਸੀਂ ਇਹਨੂੰ ਡਾਊਨ ਕਰ ਦੋਗੇ ਨਾ, ਤਾਂ ਤੁਹਾਡਾ ਮੋਢਾ ਬਿਲਕੁਲ ਨਹੀਂ ਛੋਟਾ ਹੁੰਦਾ, ਸਗੋਂ ਤੁਹਾਡੀ ਕੁੜਤੀ ਦੀ ਫਿਟਿੰਗ ਜਿਹੜੀ ਹੈਗੀ ਉਹ ਬਿਲਕੁਲ ਸੈੱਟ ਆ ਜਾਊਗੀ, ਗਲਾ ਤੁਹਾਡਾ ਪਿੱਛੇ ਨੂੰ ਨਹੀਂ ਜਾਊਗਾ, ਠੀਕ ਹੈ। ਇਹ ਇਸ ਤਰੀਕੇ ਨਾਲ ਮੈਂ ਕਾਟ ਪਾਤੀ ਆ ਮੂਰਲੇ ਪੱਲੇ ਦੇ ਵਿੱਚ। ਤੇ ਹੁਣ ਆਪਾਂ ਮੋਢੇ ਦੀ ਕਾਟ ਜਿਹੜੀ ਹੈਗੀ ਆਪਾਂ ਦੋ ਪੱਲੇ ਚੱਕਣੇ ਆ ਇਦਾਂ ਕਰਕੇ ਮੂਰ ਉੱਪਰਲੇ ਉੱਪਰਲੇ, ਇਹ ਤੁਸੀਂ ਧਿਆਨ ਨਾਲ ਪਾਉਣੀ ਆ ਕਾਟ, ਠੀਕ ਹੈ। ਦੇਖੋ ਜਿਹੜੀ ਇਹ ਕਾਟ ਹੁੰਦੀ ਆ ਨਾ, ਇਹ ਬੈਕ ਵਾਲੇ ਪੱਲੇ ਦੀ ਪੌਣੇ ਦੋ ਇੰਚ ਤੇ ਔਰ ਫਰੰਟ ਵਾਲੇ ਪੱਲੇ ਦੀ ਪੌਣੇ ਇੰਚ ਤੇ ਜਿਹੜੀ ਹੈਗੀ ਬਿਲਕੁਲ ਠੀਕ ਆਉਂਦੀ ਹੁੰਦੀ ਆ। ਇਸ ਤਰੀਕੇ ਨਾਲ ਤੁਹਾਡੀ ਕੁੜਤੀ ਦੀ ਫਿਟਿੰਗ ਜਿਹੜੀ ਹੈਗੀ ਆ ਬਿਲਕੁਲ ਸਹੀ ਆਊਗੀ ਤੇ ਮੋਢਿਆਂ ਕੋਲੋਂ ਤੁਹਾਡੇ ਝੋਲ ਵੀ ਨਹੀਂ ਪਊਗਾ, ਇੱਥੇ ਗੁਬਾਰਾ ਜਿਹਾ ਵੀ ਨਹੀਂ ਬਣੂਗਾ, ਠੀਕ ਹੈ। ਤੇ ਦੇਖੋ ਇਹ ਵਾਲੀ ਜਿਹੜੀ ਕੁੜਤੀ ਹੈਗੀ ਉਹਦੇ ਵਿੱਚ ਤੁਹਾਡੀ ਚੋਇਸ ਆ, ਜੇ ਤੁਸੀਂ ਬੈਕ ਸਾਈਡ ਤੇ ਇਹਦੇ ਪਲੇਟਾਂ ਪਾਉਂਗੇ ਨਾ ਤਾਂ ਜ਼ਿਆਦਾ ਵਧੀਆ ਰਹੂਗਾ, ਠੀਕ ਹੈ ਜੀ। ਤੁਸੀਂ ਇਹਦੇ ਫਰੰਟ ਤੇ ਪਲੇਟਾਂ ਨਾ ਹੀ ਪਾਓ, ਨਹੀਂ ਤਾਂ ਫਿਰ ਬਿਲਕੁਲ ਤੁਹਾਨੂੰ ਨਾ ਨਾਰਮਲ ਕੁੜਤੀ ਦੀ ਲੁੱਕ ਦੇਊਗੀ ਇਹ, ਠੀਕ ਹੈ। ਕਿਉਂਕਿ ਇਹ ਕੁੜਤੀ ਨਾਲ ਆਪਾਂ ਚੁੰਨੀ ਵਗੈਰਾ ਤਾਂ ਵੇਅਰ ਕਰਨੀ ਨਹੀਂ ਹੁੰਦੀ ਹੈਗੀ, ਇਸੇ ਲਈ ਮੈਂ ਇਹਦੇ ਬੈਕ ਸਾਈਡ ਤੇ ਹੀ ਪਲੇਟਾਂ ਪਾਉਂਗੀ, ਠੀਕ ਹੈ, ਦੋ, ਬਸ ਉਹਦੇ ਨਾਲ ਤੁਹਾਡੀ ਫਿਟਿੰਗ ਜਿਹੜੀ ਹੈਗੀ ਸੋਹਣੀ ਆ ਜਾਊਗੀ। ਤੇ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ, ਸਾਢੇ ਗਿਆਰਾਂ ਇੰਚ ਤੇ ਪਲੇਟ ਦਾ ਨਿਸ਼ਾਨ ਲਗਾਵਾਂਗੇ ਤੇ ਇਧਰੋਂ ਲੈ ਲਵਾਂਗੇ ਆਪਾਂ ਸਾਢੇ ਤਿੰਨ ਵੀ ਲੈ ਸਕਦੇ ਹੋ ਤੁਸੀਂ, ਚਾਰ ਵੀ ਲੈ ਸਕਦੇ ਹੋ, ਠੀਕ ਆ। ਜੇ ਤੁਹਾਡੀ ਫਿਟਿੰਗ ਥੋੜੀ ਜਿਹੀ ਜ਼ਿਆਦਾ ਹੈਗੀ ਆ ਤਾਂ ਤੁਸੀਂ ਚਾਰ ਤੇ ਲਗਾ ਲਓ, ਨਹੀਂ ਤਾਂ ਤੁਸੀਂ ਸਾਢੇ ਤਿੰਨ ਤੇ ਲਗਾ ਲਓ, ਠੀਕ ਹੈ ਜੀ। ਤੇ ਸੱਤ ਇੰਚ ਲੰਬੀ ਆਪਾਂ ਪਲੇਟ ਰੱਖਾਂਗੇ।
ਤੇ ਇਧਰੋਂ ਆਪਾਂ ਚਾਰ ਇੰਚ ਤੇ ਇਹ ਇਦਾਂ ਆਪਾਂ ਇਹਨੂੰ ਸਿੱਧਾ ਕਰ ਲਵਾਂਗੇ ਚਾਰ ਇੰਚ ਤੇ, ਠੀਕ ਹੈ। ਤੇ ਇਹਦਾ ਹਾਫ ਕਰਕੇ ਨਾ ਇੱਥੋਂ ਪਲੇਟ ਦਾ ਹਾਫ ਕਰ ਲਓ, ਫਿਰ ਇਹ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਦੇ ਐ ਨਿਸ਼ਾਨ ਲਗਾ ਲਓ। ਬਸ ਜਿਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾਉਂਦੇ ਹੁੰਦੇ ਹਾਂ ਉਸ ਤਰੀਕੇ ਨਾਲ ਹੀ ਆਪਾਂ ਪਲੇਟ ਚੱਕਣੀ ਹੁੰਦੀ ਹੈ, ਠੀਕ ਹੈ ਜੀ। ਤੇ ਇਹ ਇਦਾਂ ਜਿਹੜਾ ਹੈਗਾ ਨਿਸ਼ਾਨ ਤੁਸੀਂ ਇਦਾਂ ਨੀਚੋਂ ਦੀ ਵੀ ਲਗਾ ਸਕਦੇ ਹੋ ਤੇ ਕਿਸੇ ਵੀ ਚੀਜ਼ ਨਾਲ ਜਿਹੜਾ ਹੈਗਾ ਪੱਲੇ ਦੇ ਉੱਪਰ ਪੱਲਾ ਝਾੜ ਕੇ ਵੀ ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ। ਹੁਣ ਦੇਖੋ ਜਿਹੜੇ ਇਹ ਨਿਸ਼ਾਨ ਹੈਗੇ ਨੇ ਇਦਾਂ ਵੀ ਆ ਜਾਣਗੇ ਦੂਸਰੀ ਸਾਈਡ ਤੇ, ਠੀਕ ਹੈ। ਪਲੇਟ ਬਸ ਜਿਹੜੀ ਹੈਗੀ ਇੱਥੋਂ ਆਪਾਂ ਜ਼ਿਆਦਾ ਚੱਕਣੀ ਹੁੰਦੀ ਹੈ ਤੇ ਇੱਥੋਂ ਆਪਾਂ ਨਾਰਮਲ ਜਿਹੀ ਹੀ ਰੱਖਣੀ ਹੁੰਦੀ ਹੈ। ਜੇ ਆਪਾਂ ਇੱਥੋਂ ਜ਼ਿਆਦਾ ਚੱਕ ਲਾਂਗੇ ਨਾ ਕੱਪੜਾ, ਨਹੀਂ ਤਾਂ ਫਿਰ ਆਪਣੇ ਕੱਪੜੇ ਦੇ ਵਿੱਚ ਜਿਹੜੇ ਹੈਗੇ ਨਾ ਗੁਬਾਰੇ ਜਿਹੇ ਬਣਨ ਲੱਗ ਜਾਣਗੇ, ਠੀਕ ਹੈ ਜੀ। ਤੇ ਦੇਖੋ ਜਦੋਂ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣੇ ਨੇ ਨਾ ਤਾਂ ਆਪਾਂ ਪੱਲਾ ਝਾੜ ਕੇ ਇੱਦਾਂ ਦੂਸਰੀ ਸਾਈਡ ਲਗਾ ਸਕਦੇ ਹੁੰਦੇ ਆ, ਨਹੀਂ ਤਾਂ ਫਿਰ ਆਪਾਂ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਇੱਥੇ ਸੂਈ ਨਾਲ ਵੀ ਲਗਾ ਸਕਦੇ ਹੁੰਦੇ ਆ, ਠੀਕ ਹੈ। ਇਹ ਸੀਗੀ ਛੋਟੇ ਚਾਕਾਂ ਵਾਲੀ ਕੁੜਤੀ ਦੀ cutting. ਤੇ ਹੁਣ ਮੈਂ ਤੁਹਾਨੂੰ ਬਾਹਾਂ ਦਾ ਦੱਸਦੀ ਆ, ਬਾਹਾਂ ਦੇ ਵਿੱਚ ਦੇਖੋ ਜੋੜ ਆਪਾਂ ਕਿਵੇਂ ਪਾਉਣਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਬਾਹਾਂ ਦੇ ਵਿੱਚ ਜੋੜ ਪੈਣਾ ਹੀ ਪੈਣਾ, ਬੇਸ਼ੱਕ ਤੁਹਾਡੀ ਜਿਹੜੀ ਸ਼ਰਟ ਹੈਗੀ ਆ ਤੁਹਾਡੀ ਕਿੰਨੀ ਵੀ ਫਿਟਿੰਗ ਘੱਟ ਹੋਵੇ, ਠੀਕ ਹੈ ਜੀ। ਆਹ ਸਾਈਡ ਤੋਂ ਕੱਪੜਾ ਉਤਰਿਆ ਸੀਗਾ ਬਾਹਾਂ ਦਾ, ਤੇ ਇਸ ਤਰੀਕੇ ਨਾਲ ਆਪਾਂ ਕੀ ਕਰਨਾ, ਏਦਾਂ ਆਪਾਂ ਪੱਲੇ ਜਿਹੜੇ ਹੈਗੇ ਨੇ ਚਾਰੋਂ, ਮੈਂ ਜੋੜ ਲਾਉਣਾ ਤੁਹਾਨੂੰ ਦੱਸ ਦਿੰਦੀ ਵੀ ਆਪਾਂ ਜੋੜ ਕਿਵੇਂ ਲੱਗੂਗਾ ਇਹਦੇ ਵਿੱਚ, ਠੀਕ ਹੈ। ਏਦਾਂ ਆਪਾਂ ਚਾਰੋਂ ਪੱਲੇ ਜਿਹੜੇ ਹੈਗੇ ਨੇ ਆਪਾਂ ਇਸ ਤਰੀਕੇ ਨਾਲ ਦੋਨੋਂ ਸਾਈਡ ਤੇ ਵੀ ਜੋੜ ਲਗਾ ਸਕਦੇ ਆਂਗੇ। ਦੇਖੋ ਆਪਾਂ ਏਦਾਂ ਦੋਨੋਂ ਸਾਈਡ ਤੇ ਵੀ ਜੋੜ ਲਗਾ ਸਕਦੇ ਆਂਗੇ, ਹਨਾ, ਵੀ ਇੱਕ ਹੁਣ ਇੱਧਰਲੀ ਸਾਈਡ ਜੋੜ ਹੋ ਗਿਆ ਤੇ ਇੱਕ ਆਪਣਾ ਜਿਹੜਾ ਹੈਗਾ ਦੂਸਰੀ ਸਾਈਡ ਹੋ ਜਾਊਗਾ ਜੋੜ, ਠੀਕ ਹੈ। ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਵੀ ਜੋੜ ਲਗਾ ਸਕਦੇ ਇਹਦੇ ਵਿੱਚ, ਜੇ ਤੁਹਾਨੂੰ ਵਾਧਾ ਨਾ ਤੁਹਾਡੇ ਕੋਲ ਕੱਪੜਾ, ਜੇ ਇਦਾਂ ਤੁਹਾਡਾ ਜਿਹੜਾ ਮੋਢਾ ਬਣਦਾਗਾ ਤਾਂ ਤੁਸੀਂ ਇੱਕ ਸਾਈਡ ਜੋੜ ਲਗਾ ਸਕਦੇ ਹੋ। ਹੁਣ ਦੇਖੋ ਇੱਕ ਸਾਈਡ ਤੋਂ ਆਪਣਾ ਪੂਰੀ ਹੋ ਗਈ ਬਾਂਹ ਤੇ ਇੱਧਰਲੀ ਸਾਈਡ ਆਪਾਂ ਜਿਹੜਾ ਹੈਗਾ ਉਹ ਜੋੜ ਲਗਾ ਲਵਾਂਗੇ, ਹਨਾ। ਇੱਕ ਹੁਣ ਇੱਧਰੋਂ ਪਲੇਨ ਹੋ ਗਈ ਆਪਣੀ ਬਾਂਹ, ਦੇਖੋ ਇਸ ਤਰੀਕੇ ਨਾਲ। ਹੁਣ ਜਿਹੜਾ ਪਲੇਨ ਸਾਈਡ ਹੋਊਗੀ ਉਹ ਆਪਾਂ ਬਾਂਹ ਦਾ ਮੂਹਰਲੇ ਵਾਲੇ ਪਾਸੇ ਰੱਖ ਲੈਣਾ ਹੁੰਦਾਗਾ, ਠੀਕ ਆ, ਤੇ ਜਿਹੜਾ ਜੋੜ ਹੈਗਾ ਉਹ ਬੈਕ ਵਾਲੀ ਸਾਈਡ ਚਲਾ ਜਾਊਗਾ। ਇਸ ਤਰੀਕੇ ਨਾਲ ਤੁਸੀਂ ਜੋੜ ਲਗਾ ਸਕਦੇ ਹੋ। ਦੇਖੋ ਹੁਣ ਆਪਾਂ ਇਹਦੀ cutting ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਦੇ ਚ ਜੋੜ ਲਗਾਉਣਾ, ਜੋੜ ਲਗਾਉਣਾ ਮੈਂ ਤੁਹਾਨੂੰ ਦੱਸਤਾ। ਤੇ ਇਦਾਂ ਤੁਸੀਂ ਜਿਹੜੀ ਛੋਟੇ ਚਾਕਾਂ ਵਾਲੀ ਕੁੜਤੀ ਦੀ cutting ਕਰ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਕੁੜਤੀ। ਇਹ ਸੀਗੀ ਜੀ ਛੋਟੇ ਚਾਕਾਂ ਵਾਲੀ ਕੁੜਤੀ ਦੀ cutting, ਠੀਕ ਹੈ। ਬਸ ਤੁਸੀਂ ਜਿਹੜੇ ਚਾਕ ਹੈਗੇ ਨੇ ਆਪਣੀ ਜਿੰਨੀ ਵੀ ਕੁੜਤੀ ਦੀ ਲੈਂਥ ਹੈਗੀ ਆ ਨੀਚੇ ਤੋਂ ਨਾਪ ਕੇ ਫੇਰ ਰੱਖ ਲਓ ਅੱਠ ਨੌ ਇੰਚ ਤੇ ਜਿੰਨੇ ਵੀ ਤੁਹਾਨੂੰ ਚਾਹੀਦੇ ਨੇ ਚਾਕ, ਠੀਕ ਹੈ। ਜਿੰਨੇ ਛੋਟੇ ਹੋਣਗੇ ਸੋਹਣੀ ਲੱਗਦੀ ਹੈ ਕੁੜਤੀ, ਏ ਲਾਈਨ ਸ਼ੇਪ ਦੇ ਵਿੱਚ ਬਣ ਜਾਂਦੀ ਹੈ ਇਹ ਕੁੜਤੀ, ਠੀਕ ਹੈ ਜੀ। ਬਸ ਇਹਦੇ ਵਿੱਚ ਇਹੀ ਗੱਲ ਦਾ ਧਿਆਨ ਰੱਖਣਾ ਹੁੰਦਾ ਵੀ ਆਪਾਂ ਕੱਪੜਾ ਜਿਹੜਾ ਹੈਗਾ ਉਹ ਦੋ ਢਾਈ ਇੰਚ ਜਿੰਨਾ ਵੀ ਆਪਾਂ ਪਹਿਲਾਂ ਜੇ ਆਪਾਂ ਤਿੰਨ ਇੰਚ ਦੀ ਲੂਜ਼ਿੰਗ ਤਿੰਨ ਇੰਚ ਐਕਸਟਰਾ ਰੱਖਦੇ ਆ ਨਾ ਚਾਕਾਂ ਦੇ ਵਿੱਚ, ਤਾਂ ਇਹਦੇ ਵਿੱਚ ਆਪਾਂ ਦੋ ਢਾਈ ਇੰਚ ਜਿਹੜਾ ਹੈਗਾ ਹੋਰ ਐਕਸਟਰਾ ਰੱਖ ਲਓ, ਕਿਉਂਕਿ ਫਿਰ ਨਹੀਂ ਤਾਂ ਤੁਹਾਡੀ ਕੁੜਤੀ ਇੱਥੋਂ ਚਾਕਾਂ ਕੋਲੋਂ ਫਸਣ ਲੱਗ ਜੂਗੀ, ਠੀਕ ਹੈ ਜੀ।
ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।